ਬੜੀ ਦਿਸੈਂਸ।
ਮੇਰੇ ਸਟ੍ਰੈਚ ਮਾਰਕਸ ਹੈਗੇ ਆ, ਉਹ ਵੀ ਰੈੱਡ ਕਲਰ ਦੇ।
ਅੱਛਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ YouTube channel ਦੇ ਉੱਪਰ। ਸੋ ਦੋਸਤੋ, ਲੈ ਕੇ ਆਏ ਆਪਾਂ ਤੁਹਾਡੇ ਲਈ ਇੱਕ ਹੋਰ ਨਵੀਂ ਵੀਡੀਓ। ਤੋਂ ਜੋ ਵੀ ਮੇਰੇ ਵੀਰ ਭੈਣ ਇਸ ਚੈਨਲ ਦੇ ਉੱਪਰ ਨਵੇਂ ਆ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਲਾਈਕ ਜ਼ਰੂਰ ਕਰ ਲਓ ਤਾਂ ਕਿ ਤੁਹਾਡੇ ਤੱਕ ਆਉਣ ਵਾਲੀਆਂ ਵੀਡੀਓ ਪਹੁੰਚਦੀਆਂ ਰਹਿਣ। ਸੋ ਪਿਛਲੀ ਵੀਡੀਓ ਨੂੰ ਤੁਸੀਂ ਕਾਫੀ ਪਿਆਰ ਦੇ ਰਹੇ ਹੋ, ਤਾਂ ਇੱਕ ਹੋਰ ਆਪਾਂ ਵੀਡੀਓ ਤੁਹਾਡੇ ਲਈ ਲੈ ਕੇ ਆਏ ਹਾਂ। ਹਾਲਾਂਕਿ ਇਸ ਵੀਡੀਓ ਦੇ ਵਿੱਚ ਸਾਡਾ ਚੈਨਲ ਕੋਈ ਵੀ ਇਸ ਦੇ ਬਾਰੇ ਪੁਸ਼ਟੀ ਨਹੀਂ ਕਰਦਾ, ਇਸ ਕਾਲ ਰਿਕਾਰਡਿੰਗ ਦੇ ਬਾਰੇ, ਕਿਉਂਕਿ ਸਾਨੂੰ ਇਹ ਕਿਸੇ ਨਿੱਜੀ ਚੈਨਲ ਦੇ ਉੱਪਰ ਕਾਲ ਰਿਕਾਰਡਿੰਗ ਮਿਲੀ ਹੈ। ਪਰ ਇਹ ਦੇਖ ਕੇ ਜ਼ਰੂਰ ਪਤਾ ਲੱਗਦਾ ਹੈ ਕਿ ਅੱਜ ਕੱਲ੍ਹ ਵਿਆਹ ਵਰਗੇ ਰਿਸ਼ਤੇ ਨਾਤੇ ਜਿਹੜੇ ਲੋਕਾਂ ਨੇ ਮਜ਼ਾਕ ਬਣਾ ਦਿੱਤੇ ਨੇ ਸਿਰਫ ਪੈਸੇ ਲਈ, ਵੀ ਇਹਨਾਂ ਨੂੰ ਬਣਾਉਣਾ ਤੇ ਤੋੜਨਾ ਕਿੰਨਾ ਕੁ ਸੌਖਾ ਹੋ ਚੁੱਕਿਆ ਹੈ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਅਤੇ ਧਿਆਨ ਨਾਲ ਸੁਣਿਓ ਕਿ ਕੀ ਕਰ ਰਹੇ ਸੀ ਮਿਸ ਪੂਜਾ, ਜੋ ਉਹਨਾਂ ਦੇ ਘਰ ਵਾਲੇ ਸੀਗੇ, ਉਹਨਾਂ ਦੇ ਵਿਆਹ ਟੁੱਟਣ ਦੇ ਕਾਰਨ।
ਵੀ ਕਹਿੰਦਾ ਵੀ ਇਹਦੇ ਕੋਲੇ ਕਹਿੰਦਾ ਜਦੋਂ ਘਰ ਦੀ ਮਦਦ ਲਈ ਕਹਿੰਦਾ ਅਸੀਂ ਪਾਈ ਕਹਿੰਦਾ ਸਟੋਰੀ, ਕਹਿੰਦਾ ਵੀ ਇਹ ਕਹਿੰਦੀ ਆ ਵੀ ਮੈਂ ਪਾਉਣੀ ਆ, ਕਹਿੰਦਾ ਮੈਂ ਕਿਹਾ ਸੀਗਾ ਵੀ ਆਪਾਂ ਇਹ ਕੰਮ ਕਰਦੇ।
ਹੂੰ। ਮੇਰੀ ਗੱਲ ਸੁਣੋ ਭਾਈ, ਲੋਕੀ ਤਾਂ ਇਹ ਕਹੀ ਜਾਂਦੇ ਵੀ ਇਹ ਕਹਿੰਦੀ ਸੀ, ਹੈਨਾ? ਤੁਸੀਂ ਇਹੀ ਕਹਿ ਰਹੇ ਹੋ ਵੀ ਇਹ ਕਹਿੰਦੀ ਸੀ, ਕੀ ਗੱਲ ਇਹ ਨਾਲ ਮੂਰਤੀ ਬਣ ਕੇ ਖੜਾ ਸੀ?
ਹੂੰ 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 ਹੂੰ
ਹੈਂ, ਇਹ ਨਹੀਂ ਸੀ ਕਹਿੰਦਾ? ਹੁਣ ਜੇ ਇਹ ਗੱਲ ਨਿਕਲ ਕੇ ਆ ਰਹੀ ਹੈ ਕਿ ਉਦੋਂ ਸਾਡੇ ਤੋਂ ਮੰਗ ਲੈਂਦੀ, ਉਦੋਂ ਇਹਦੇ ਘਰ ਦੇ ਕਿੱਥੇ ਗਏ ਸੀਗੇ, ਜਾਂ ਉਦੋਂ ਇਹ ਕਿੱਥੇ ਗਿਆ ਸੀਗਾ ਵੀ ਤੂੰ ਸਾਨੂੰ ਕਹਿ ਦਿੰਦੀ। ਭਾਈ ਸੋਚਣ ਵਾਲੀ ਗੱਲ ਆ, ਸੋਚ ਹੀ ਰਹੇ ਹੋ।
ਹੂੰ ਇਹ ਤਾਂ
ਨਾਲ ਇਹਨੇ ਵੀ ਕਿਉਂ ਕਿਹਾ ਫਿਰ? ਮੈਂ ਉਦੋਂ ਵੀਡੀਓ ਪਾਉਣ ਲੱਗੇ ਸੌ ਵਾਰੀ ਸੋਚਿਆ, ਇਹ ਤਾਂ ਕਹਿੰਦਾ ਨਾ ਪਾ ਦੇ ਪਾ ਦੇ, ਮੈਨੂੰ ਪੈਸਿਆਂ ਦੀ ਭਾਈ ਕੀ ਲੋੜ ਸੀ ਫਿਰ?
ਹੂੰ।
ਮੈਂ ਤਾਂ ਰਹਿ ਹੀ ਲੈਣਾ ਸੀ, ਹੁਣ ਵੀ ਤਾਂ ਰਹਿ ਹੀ ਰਹੀ ਸੀ ਉੱਥੇ। ਇਸ ਬੰਦੇ ਨੂੰ ਭਾਈ ਮੈਂ ਕਹਿਣਾ ਵੀ ਹਨਾ ਆਪਾਂ ਪਹਿਲਾਂ ਇੱਧਰ ਪੈਸੇ ਲਾ ਲੈਂਦੇ ਆ ਹਨਾ, ਜਿਹੜਾ ਦੋ ਕੁ ਲੱਖ ਮੋਰਿਓ ਕਹਿੰਦਾ ਕਿ ਇਹਦੇ ਵਿੱਚੋਂ ਹੀ ਹੋਰ ਲੋਨ ਚੱਕ ਕੇ ਭਾਈ ਕਹਿੰਦਾ ਪੈਸੇ ਪਾ, ਇਹਨੇ ਤਾਂ ਮੈਨੂੰ ਪਰੇ ਹੋਣਾ ਸੀ, ਕਮਾ ਕੇ ਕੀ ਦਿੰਦਾ, ਉੱਥੋਂ ਸਾਰੇ ਪੈਸੇ ਫੇਰ ਮੇਰੇ ਲੱਗਣੇ ਸੀਗੇ, ਮੈਂ ਕਿੱਥੋਂ ਦੇਣੇ ਸੀ ਭਾਈ? ਮੇਰਾ ਮਾਂ ਪਿਓ ਨੀ ਪਿੱਛੇ, ਮੇਰਾ ਕੋਈ ਹੈ ਨੀ, ਤਾਂ ਟੌਰਚਰ ਕਰਦਾ ਪਿਆ ਇਹ ਹੁਣ।
ਅੱਛਾ, ਮਤਲਬ ਇੱਕ ਫਿਰ ਇਹ ਕਹਿੰਦਾ ਇਹ ਮੈਨੂੰ ਇਹ ਮਤਲਬ ਗੱਲ ਹੋਈ, ਇਹਦਾ ਭਾਈ ਕਹਿੰਦਾ ਇਹ ਵੀ ਆਪ ਕਹਿ ਰਿਹਾ ਸੀ, ਕਹਿੰਦਾ ਮੈਨੂੰ ਰੋਟੀ ਨਹੀਂ ਦਿੰਦੀ ਸੀ, ਕਹਿੰਦਾ ਆਪ ਇਹ ਬਾਹਰੇ ਖਾ ਕੇ ਆਉਂਦੀ ਸੀ।
ਭਾਈ ਪੰਜ ਸਾਲ, ਮੇਰੀ ਗੱਲ ਸੁਣੋ, ਰੋਟੀ, ਅੱਛਾ ਪੰਜ ਸਾਲ ਦੇ ਵਿੱਚ ਵਿੱਚ ਇਹ ਕਿਤੇ ਜੇ ਰੋਟੀ ਨਹੀਂ ਦਿੰਦੀ ਸੀ, ਜੇ ਬਾਹਰੋਂ ਵੀ ਖਾਂਦੇ ਸੀ, ਮਰ ਗਏ ਸੀਗੇ?
ਹੂੰ।
ਘਰੇ ਰੋਟੀ ਬਣੀ ਹੀ ਨਹੀਂ।
ਆ ਇਹ ਕਹਿ ਰਿਹਾ, ਕਹਿੰਦਾ ਕਹਿੰਦਾ ਮੈਂ ਕੱਪੜੇ ਆਪ ਧੋਂਦਾ ਸੀ।
ਤੁਸੀਂ ਆਪ ਸੋਚਦੇ ਹੋ ਕਿਹੜਾ ਬੰਦਾ ਕੀ ਕਰਦਾ ਸੀ?
ਕਹਿੰਦਾ ਮੈਂ ਕੱਪੜੇ ਵੀ ਆਪ ਧੋਂਦਾ ਸੀ, ਕਹਿੰਦਾ ਰੋ
ਕੱਪੜੇ ਕਹਿੰਦਾ ਮੈਂ ਆਪ ਧੋਂਦਾ ਸੀ, ਹਾਏ।
ਹੂੰ।
ਓ ਚਲੋ ਠੀਕ ਆ, ਕੋਈ ਗੱਲ ਨੀ, ਧੋ ਲਏ, ਵਧੀਆ ਹੋ ਗਿਆ।
ਕਹਿ-
ਤੂੰ ਕਹਿ ਨਾ ਕਿ ਭਾਈ ਇਹਨਾਂ ਨੂੰ ਕੱਪੜੇ ਲੈਣ ਦੀ ਔਕਾਤ ਨਹੀਂ, ਜਿਹੜੇ ਮੇਰੇ ਕੱਪੜੇ ਲਏ ਸੀ ਉਹੀ ਮੰਗਣਾ ਦੁਬਾਰਾ।
ਮੈਨੂੰ ਤਾਂ ਇਹੀ ਨੀ ਸਮਝ। ਇਹਨੂੰ ਪੁੱਛੋ ਭਾਈ ਢਿੱਲੋਂ ਮਾਰਕੀਟ ਕੋ। ਅਹ, ਤੁਸੀਂ ਭਾਈ ਇੱਕ ਵਾਰੀ ਨਾ ਉੱਧਰ ਸ਼ਹਿਰ ਆ ਜਾਓ, ਜਿੱਥੇ ਅਸੀਂ ਰਹਿੰਦੇ ਸੀਗੇ।
ਹੂੰ ਹੂੰ
ਤੁਹਾਨੂੰ ਸਾਰੀ ਮੈਂ ਨਾ ਆਪਣੇ ਵਿਆਹ ਦੀ ਸ਼ਾਪਿੰਗ ਵੀ ਕਰ ਰਹੀ ਸੀ ਨਾ ਹੁਣ, ਮੈਨੂੰ ਨਾ ਇੱਕ ਬੰਦੇ ਨੇ ਰਾਹ 'ਚ ਰੋਕ ਲਿਆ।
ਹੂੰ ਹੂੰ
ਇੱਕ ਬੰਦੇ ਨੇ ਨੀ, ਸੌ ਨੇ ਕਿਹਾ ਭਾਜੀ, ਇਹ ਤੁਹਾਡਾ ਘਰ ਵਾਲਾ ਨਾ ਸੌ ਰੁਪਈਆ ਲੈ ਕੇ ਗਿਆ ਸੀਗਾ, ਹਾਲੇ ਤੱਕ ਦਿੱਤੇ ਨਹੀਂ, ਵੀ ਤੁਸੀਂ ਦੇ ਦਿਓ।
ਹੂੰ ਹੂੰ।
ਮੈਂ ਕਿਹਾ ਸਰ ਮੇਰਾ ਲਿੰਕ ਹੀ ਹੈ ਨਹੀਂ, ਮੇਰਾ ਡਾਈਵੋਰਸ ਹੋ ਗਿਆ ਅਗਲੇ ਨਾਲ। ਆਪਾਂ ਤਾਂ ਇਹੀ ਗੱਲ ਕਹਿਣੀ ਹੈ।
ਫਿਰ ਇਹ
ਉਹ ਜਿਹੜਾ ਸਾਡੇ ਫੋਨਾਂ ਵਾਲਾ ਸਾਹਮਣੇ ਦੁਕਾਨ ਆ, ਉਹ ਕਹਿੰਦਾ ਦੋ ਸੌ ਰੁਪਇਆ ਉਹ ਗਿੰਦੂ ਲੈ ਕੇ ਗਿਆ ਹੈ। ਉੱਥੋਂ ਵੀ ਭਾਜੀ ਇਹਨੇ ਏਦਾਂ ਕੀਤੀ।
ਫਿਰ ਇਹ ਕਹਿੰਦਾ ਵੀ ਕਹਿੰਦਾ ਵੀ ਉਹ ਕਰੇ, ਕਹਿੰਦਾ ਮੈਨੂੰ ਦੋ ਲੱਖ ਦੇ ਰਹੀ ਸੀ ਵੀ ਮੇਰੇ ਤੋਂ ਡਿਵੋਰਸ ਲੈ। ਇਹਦਾ ਭਾਈ ਕਹਿ ਰਿਹਾ ਸੀ ਵੀ ਦੋ ਮਹੀਨੇ ਹੋ ਗਏ ਸਾਨੂੰ।
ਹਾਂ, ਦੋ ਲੱਖ ਭਾਈ। ਆਂਟੀ ਜਿੱਦਣ ਮੇਰੀ ਫੈਮਿਲੀ ਵੀ ਬੈਠੀ ਸੀ ਭਾਈ, ਮੇਰੇ ਮੇਰੇ ਰਿਸ਼ਤੇਦਾਰ ਵੀ ਆਏ ਸੀਗੇ, ਠੀਕ ਹੈ ਜੀ, ਮੇਰੇ ਮੰਮੀ ਡੈਡੀ ਹੈ ਨੀ, ਕੋਈ ਏਡਾ ਪਾਗਲ ਨਹੀਂ ਹੁੰਦਾ। ਇਹਦੇ ਰਿਸ਼ਤੇਦਾਰ ਵੀ ਆਏ ਸੀ, ਇਹਦੇ ਵੀ ਫੈਮਿਲੀ ਬੈਠੀ ਸੀ। ਉਦੋਂ ਭਾਈ ਗੱਲਾਂ ਹੋਰ ਸੀ, ਹੁਣ ਮੀਡੀਆ ਤੇ ਕੋਈ ਹੋਰ ਲੈ ਕੇ ਆ ਰਹੇ ਆ। ਉਦੋਂ ਮੀਡੀਆ ਵਾਲੇ ਤਾਂ ਨਹੀਂ ਬੈਠੇ ਸੀ।
ਹੂੰ
ਜੇ ਮੈਂ ਝੂਠ ਬੋਲਦੀ ਆ ਤੁਸੀਂ, ਮੈਂ ਤਾਂ ਹੀ ਕਹਿੰਨੀ ਇੱਕ ਬੰਦਾ ਮੇਰੇ ਨਾਲ ਕੋਈ ਆਵੇ, ਮੈਂ ਉੱਥੇ ਗੱਲ ਕਰਾਂ। ਏਦਾਂ ਨੀ ਭਾਈ ਇਹ ਗੱਲ ਸੂਤ ਆਣੀ, ਫੇਰ ਮੈਂ ਦੱਸੂਗੀ ਨਾ ਕਿੱਦਾਂ ਰਾੜ ਕੱਢੀ ਦੇ ਹੁੰਦੇ ਆ।
ਹੂੰ। ਫਿਰ ਇਹ ਮੇ-
ਭਾਈ ਨਾਲ ਦੇ ਗੁਆਂਢੀ ਦੇ ਘਰ ਇੰਨੇ ਇੰਨੇ ਟੀਕੇ ਨਿਕਲੇ, ਉਹ ਕਹਿੰਦਾ ਦੇਖ ਲੈ ਤੇਰੇ ਘਰ ਵਾਲੇ ਨੇ ਕਿੱਥੇ ਕਿੱਥੇ ਟੀਕੇ ਰੱਖੇ, ਕਹਿੰਦਾ ਇਹ ਘਰ ਦੀ ਜਗ੍ਹਾ ਮੈਨੂੰ ਵੀ ਨੀ ਪਤਾ।
ਅੱਛਾ ਵੀ ਇਹ ਤਾਂ ਕਹਿੰਦਾ ਸੀ ਮਤਲਬ ਵੀ ਮੈਂ ਨਸ਼ੇ ਛੱਡ ਗਿਆ ਸੀਗਾ, ਕਹਿੰਦਾ ਮੈਂ ਨਸ਼ੇ ਕਰਦਾ ਨਹੀਂ ਸੀ ਕਹਿੰਦਾ।
ਭਾਈ ਮੈਂ ਮਨਾ ਨਹੀਂ ਕਰਦੀ, ਮੇਰੀ ਗੱਲ ਸੁਣੋ, ਦੋ ਸਾਲ ਮੇਰੇ ਨਾਲ ਬਹੁਤ ਘੈਂਟ ਰਿਹਾ, ਆਪਾਂ ਮਨਾ ਨਹੀਂ ਕਰਦੇ, ਠੀਕ ਹੈ।
ਹੂੰ। ਉਹਨੇ ਵੀ ਐਂ ਕਿਹਾ, ਕਹਿੰਦਾ ਮੇਰਾ ਕਹਿੰਦਾ ਇੱਕ ਕਹਿੰਦਾ ਦੋ ਸਾਲ ਕਹਿੰਦਾ ਮੇਰਾ ਪੂਰਾ ਸਾਥ ਦਿੱਤਾ ਕਹਿੰਦਾ।
ਹਾਂ, ਮੈਂ ਕਹਿੰਦੀ ਜਿਹੜੀ ਗੱਲ ਝੂਠ ਨਹੀਂ ਹੈਗੀ, ਆਪਾਂ ਨਹੀਂ ਕਹਿੰਦੇ, ਮੇਰੇ ਨਾਲ ਦੋ ਸਾਲ ਬਹੁਤ ਵਧੀਆ ਰਿਹਾ ਏ।
ਹੂੰ।
ਭਾਈ ਜਦੋਂ ਮੈਂ ਬਾਹਰ ਕੰਮ ਕਰਨ ਜਾਣਾ, ਪਿੱਛੋਂ ਮੰਜੇ ਵੇਚਤੇ, ਚੁੱਲ੍ਹਾ ਵੇਚਤਾ, ਚੁੱਲ੍ਹੇ ਜਿਹਦਾ ਚੁੱਲ੍ਹੇ ਦਾ ਪੁੱਛੋ, ਕਹਿੰਦਾ ਉੱਥੇ ਪਿਆ ਲੈ ਆਓ, ਕਹਿੰਦਾ ਅਗਲੇ ਬਿਨਾਂ ਪੈਸਿਆਂ ਤੋਂ ਤਾਂ ਦੇਣ ਨੀ ਲੱਗੇ ਹੈਗੇ।
ਕਹਿੰਦਾ ਫਿਰ ਮੈਂ ਕਹਿੰਦਾ ਕੰਮ ਤੇ ਜਾਣ ਲੱਗ ਗਿਆ, ਕਹਿੰਦਾ ਵੀ ਮੈਂ ਕਿਹਾ ਵੀ ਪੈਸੇ ਤੂੰ ਵੀ ਪ-
ਭਾਈ ਕੰਮ ਤੇ ਡੇਲੀ ਉਠਾਉਣਾ, ਕਦੀ ਕਹਿੰਦਾ ਸੀ ਮੈਂ ਪੈਟਰੋਲ ਪੰਪ, ਕਦੀ ਕਹਿੰਦਾ ਸੀ ਮੈਂ ਇੱਥੇ ਕਰ ਲੂੰਗਾ, ਕਦੀ ਤੇ, ਅਹ, ਰਾਤ ਦਾ ਕਰ ਲੂੰਗਾ। ਭਾਈ ਤੁਸੀਂ ਦੱਸੋ, ਸਵੇਰੇ ਇਹਦੀ ਅਹ, ਰਾਤ ਗੱਲ ਹੋਰ ਹੁੰਦੀ ਸੀ, ਸਵੇਰੇ ਗੱਲ ਹੋਰ ਹੁੰਦੀ ਸੀ। ਭਾਜੀ ਜਾਂਦਾ ਹੀ ਨਹੀਂ ਸੀ। ਇਹਨੇ ਮੋਟਰਸਾਈਕਲ ਬੌਂਡ ਕਰਾਤਾ ਮੇਰੇ ਮਗਰੋਂ। ਮੈਂ ਅੰਮ੍ਰਿਤਸਰ ਸੀਗੀ, ਇਹਨੇ ਮੋਟਰਸਾਈਕਲ ਹੀ ਬੌਂਡ ਕਰਾਤਾ, ਆਰਸੀ ਵੇਚੀ ਹੋਈ ਆ, ਕੋਈ ਪੇਪਰ ਨਹੀਂ ਮੋਟਰਸਾਈਕਲ ਦਾ। ਭਾਈ ਇਸ ਬੰਦਾ ਹੱਥ ਤੇ ਹੱਥ ਧਰ ਕੇ ਘਰੇ ਬੈਠਾ ਰਿਹਾ। ਪਤਾ ਸੀ ਮੈਂ ਨਾਲ ਤਾਂ ਹੈ ਨੀਗਾ।
ਹੂੰ
ਮੈਂ ਭਾਈ ਇੰਨਾ ਜ਼ੋਰ ਲਾਇਆ, ਪਤਾ ਨੀ ਕਿੱਥੋਂ ਲਿਆ ਇਹਨੇ ਕਿੱਥੋਂ ਨਹੀਂ ਲਿਆ। ਉਹਦੇ ਪਿੰਡ ਵੀ ਜਾ ਕੇ ਪਹੁੰਚੀ, ਕਹਿੰਦਾ ਕੁੜੀ ਨੂੰ ਸਾਰੀ ਗੱਲ ਪਤਾ, ਵਿੱਚੋਂ ਪੈਸੇ ਖਾਦੇ ਹੋਣਗੇ ਭਾਜੀ ਫਿਰ। ਸਿੱਧੀ ਗੱਲ ਆ, ਜਿਹੜਾ ਹਾਲੇ ਤੱਕ ਨਹੀਂ ਮਿਲਿਆ, ਥਾਣੇ ਆ ਭਾਜੀ ਉਹ।
ਚੋਰੀ ਦਾ।
ਹੂੰ। ਕਹਿੰਦਾ ਕਹਿੰਦਾ ਵੀ ਜਦੋਂ ਕਹਿੰਦਾ ਮੈਂ ਪੈਸੇ ਇਹਨੂੰ ਦੇਤੇ, ਕਹਿੰਦਾ ਫਿਰ ਕਹਿੰਦਾ ਇਹਨੇ ਆਪਦੇ ਰੰਗ ਬਦਲਤੇ ਵੀ ਮੇਰੇ ਕੋਲ ਪੈਸੇ ਆ ਗਏ।
ਭਾਈ ਕਿਹੜੇ ਦੇਤੇ, ਮੈਨੂੰ ਤਾਂ ਸਮਝ ਹੀ ਨਹੀਂ ਆ ਰਹੀ ਕਿਹੜੇ ਦੇਤੇ।
ਪਤਾ ਨਹੀਂ, ਇਹ ਤਾਂ ਤੁਹਾਡੀ ਗੱਲ ਆ ਕਹਿੰਦਾ ਵੀ।
ਕਿੰਨਾ ਝੂਠ ਬੋਲਦਾ ਭਾਈ। ਇਹਦੇ ਕੋਲ ਆਈਫੋਨ ਸੀ, ਹੁਣ ਮੈਂ ਮੇਰੀ ਗੱਲ ਵੀ ਰੱਖੋ, ਇਹਦੇ ਕੋਲ ਆਈਫੋਨ ਸੀਗਾ ਜਿਹੜਾ ਮੈਂ ਅਰਬਨ ਮੀਡੀਆ ਤੁਹਾਨੂੰ ਦੱਸਿਆ ਕੰਪਨੀ ਨਾਲ ਕੰਮ ਕਰਦੀ, ਮੈਂ ਇਕੱਠੇ ਪੈਸੇ ਦਿੱਤੇ ਉੱਥੇ ਲੈ ਕੇ।
ਹੂੰ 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 ਹੂੰ
ਮੈਂ ਕਿਹਾ ਚੱਲ ਤੂੰ ਜਿਹੜਾ ਲੈਣਾ ਲੈ ਲੈ, ਕੋਈ ਗੱਲ ਨੀ।
ਹੂੰ ਹੂੰ ਹੂੰ
ਕਰਦੀ ਆ ਰਹੀ ਸੀ ਤੇ ਇਸ ਬੰਦੇ ਨੇ ਉਹ ਵੀ ਆਈਫੋਨ ਵੇਚਤਾ ਉੱਥੇ। ਆਂਟੀ ਮੈਨੂੰ ਕਹਿੰਦੀ ਚੱਲ ਤੂੰ ਦੇ ਫੋਨ ਤੇ ਇਹਨੂੰ ਪੈਸੇ ਦੇ ਦੇ ਆਪ ਹੀ ਹਨਾ, ਕਹਿੰਦੀ ਇਹਨੇ ਡਿਵੋਰਸ। ਭਾਈ ਮੈਨੂੰ ਪਤਾ ਕੀ ਕਹਿੰਦਾ, ਕਹਿੰਦਾ ਤੈਨੂੰ ਤਾਂ ਮੈਂ ਏਦਾਂ ਹੀ ਘੁਮਾਊਂਗਾ।
ਹੂੰ।
ਕੱਲ ਨੂੰ ਭਾਈ ਮਰ ਜਾਂਦਾ, ਇਹਦੀ ਫੈਮਿਲੀ ਨੇ ਤਾਂ ਮੈਨੂੰ ਹੀ ਕਹਿਣਾ ਸੀ।
ਫਿਰ ਇਹਨੇ ਇੱਕ ਇਹ ਗੱਲ ਕਹਿ ਰਿਹਾ ਸੀ, ਕਹਿੰਦਾ ਮੈਨੂੰ ਪੰਚਾਇਤ ਦੇ ਵਿੱਚ ਕਹਿੰਦੇ ਆ ਮੇਰੇ ਰੋਟੀ ਦੇ ਪੈਸੇ ਦੇ।
ਭਾਈ ਮੇਰੀ ਗੱਲ ਸੁਣੋ, ਮੇਰੀ ਫੈਮਿਲੀ ਆ ਹੈਗੀ ਆ ਨਾ।
ਹੂੰ। ਹਾਂਜੀ।
ਜਦੋਂ ਇਹ ਕਹਿੰਦੇ ਸੀ ਸਾਨੂੰ ਸਾਡਾ ਪੈਸਾ ਦਿਓ ਇਹ ਵੋ, ਆਂਟੀ ਨੇ ਮੋਹਰੇ ਪੱਖ ਰੱਖਿਆ ਕਿ ਨਹੀਂ ਰੱਖਿਆ?
ਹੂੰ ਹੂੰ ਹੂੰ
ਰੱਖਿਆ। ਮੈਂ ਉੱਥੇ ਇੰਨਾ ਰੋਈ, ਮੇਰੇ ਫੈਮਿਲੀ ਕਹਿੰਦੀ ਦੇ ਪਰਾਂ ਕਰ ਤੂੰ, ਰਹਿਣ ਦੇ, ਕਹਿੰਦੀ ਨਸ਼ੇੜੀ ਤੋਂ ਤਾਂ ਖਹਿੜਾ ਛੁੱਟੇ ਤੇਰਾ।
ਹੂੰ ਹੂੰ
ਇੰਨੀ ਗੱਲ ਮੇਰੇ ਘਰ ਦੇ ਨੇ ਕਹੀ। ਹੁਣ ਮੇਰੀ ਭੂਆ ਤਾਂ ਨਹੀਂ ਪਾਗਲ, ਉਹਨਾਂ ਦੇ ਮੂਹਰੇ ਵੀ ਇਹਨੇ ਸਮਾਨ ਲਾਇਆ ਭਾਈ, ਉਹ ਤਾਂ ਨਹੀਂ ਝੂਠ ਬੋਲੂਗੀ।
ਹੂੰ। ਫਿਰ ਫਿਰ ਇਹ ਦੋਹੇ ਭਾਈ ਮਤਲਬ ਇਹ ਮੈਂ ਕਰੀ ਸੀ ਦੋਨਾਂ ਨਾਲ ਹੀ ਗੱਲ, ਕਹਿ- ਕਹਿੰਦੇ ਵੀ
ਚੰਡੀਗੜ੍ਹ ਜਦੋਂ ਸ਼ਿਫਟ ਹੋ ਗਏ ਸੀਗੇ। ਹੈਂ ਭਾਈ ਦੋ ਦੋਨਾਂ ਦੀ ਹੈ ਨੀ, ਇੱਕ ਦੀ ਨੀ, ਦੋਨਾਂ ਦੀ ਹੈ ਨੀ।
ਅੱਛਾ।
ਹਾਂਜੀ।
ਫਿਰ ਇਹਦਾ ਭਾਈ ਕਹਿੰਦਾ ਵੀ ਇਹਨੇ ਸਾਡਾ ਬੱਚਾ ਉਹ ਕਰਾਤਾ, ਕਹਿੰਦਾ ਇਹਨੂੰ ਪਤਾ ਸੀ, ਕਹਿੰਦਾ ਇਹਨੇ ਕੇਅਰ ਨਹੀਂ ਕਰੀ, ਕਹਿੰਦਾ ਇਹ ਮੋਮ ਮਸਾ ਖਾ ਰਹੀ ਸੀ, ਕਹਿੰਦਾ ਇਹਨੇ ਕੇਅਰ ਨਹੀਂ ਕਰੀ ਵੀ।
ਕੀ ਹੈ ਨੀ? ਸੋਨੂੰ ਨਾਲ ਮੇਰੀ ਗੱਲ ਕਰਾਇਓ ਜਰਾ ਕਿ ਇਹਦੀ ਹੈ ਨਾ, ਇਹਨੂੰ ਮੈਂ ਦੱਸਦੀ, ਇਹਨੂੰ ਪਤਾ ਲੱਗੇ ਝੂਠ ਕਿੰਨਾ ਬੋਲ ਰਿਹਾ, ਫੈਮਿਲੀ ਝੂਠ ਬੋਲ ਰਹੀ ਹੈ ਹੁਣ ਰਲ ਕੇ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ।
ਹੂੰ। ਕਹਿੰਦੇ ਇਹ ਮੋਮ ਮਸਾ ਖਾ ਰਹੀ ਸੀ ਬਾਹਰ, ਇਹ ਕਹਿੰਦਾ ਇਹਨੇ ਰੈਸਟ ਨਹੀਂ ਕਰੀ ਬੱਚ-
ਕੋਈ ਨੀ, ਮੈਂ ਪੁੱਛਦੀ ਆ ਨਾ ਭਾਈ, ਕੋਈ ਐਡਾ ਬੇਵਕੂਫ ਨਹੀਂ ਹੁੰਦਾ, ਮੈਂ ਵੀ ਤਕਲੀਫ ਝੱਲੀ ਆ, ਪਾਗਲ ਨਹੀਂ ਮੈਂ।
ਕਹਿੰਦਾ ਅਸੀਂ ਬੱਚੇ ਨੂੰ ਕਹਿੰਦਾ ਆਪ ਦੱਬ ਕੇ ਆਏ ਆ, ਕਹਿੰਦਾ ਮੁੰਡਾ ਸੀ।
ਉਹ ਤਾਂ ਸਾਨੂੰ ਵੀ ਪਤਾ ਹੀ ਆ ਭਾਈ।
ਹੂੰ।
ਹਾਂ, ਤੇ ਉਹ ਮੇਰੀ ਗਲਤੀ ਆ ਭਾਈ, ਕਾਲਾ ਪੀਲੀਆ? ਮੇਰੀ ਗੱਲ ਸੁਣੋ, ਮੇਰੀ ਗਲਤੀ ਹੈ?
ਅੱਛਾ, ਇਹਨੂੰ ਇਹਨੂੰ ਕਾਲਾ ਪੀ ਲਿਆ ਸੀ?
ਮੈਂ ਟੀਕੇ ਲਾਉਂਦੀ ਸੀ? ਹਾਂਜੀ, ਟੀਕੇ ਲਾਉਂਦਾ ਸੀ। ਕਿਹੜਾ ਚਿੱਟੇ ਵਾਲੇ ਬੰਦੇ ਨੂੰ ਕਾਲਾ ਪੀਲੀਆ ਨਹੀਂ ਹੁੰਦਾ, ਮੈਨੂੰ ਦੱਸੋ।
ਅੱਛਾ ਵੀ ਡਾਕਟਰ।
ਇੱਕ ਵਾਰੀ ਨਹੀਂ ਸਹੀ, ਚਲੋ ਦੂਜੀ ਵਾਰੀ ਵੀ ਹੋ ਗਿਆ। ਇੱਕ ਵਾਰੀ ਨਹੀਂ, ਦੋ ਕੇਸ ਸੀਗੇ ਇਹ। ਉਦੋਂ ਨੀ ਇਹਨੂੰ ਪਤਾ ਲੱਗਾ?
ਅੱਛਾ। ਅੱਛਾ ਵੀ ਦੋ ਵਾਰੀ ਹੋ ਗਿਆ ਇਹ।
ਹਾਂਜੀ।
ਵੀ ਇਹਦੀ
ਪਹਿਲੇ ਵਾਲੇ ਚ ਤਾਂ ਇਹ ਗੱਲ ਹੀ ਨਹੀਂ ਗੋਲੇ, ਕੋਈ ਵੀ ਨਹੀਂ ਆਇਆ।
ਅੱਛਾ ਵੀ ਇਹਦੇ ਕਰਕੇ ਵੀ ਬੱਚੇ ਨੂੰ ਵੀ।
ਦੂਜੀ ਵਾਰੀ ਚ ਜ਼ਿਆਦਾ ਹੋ ਗਿਆ, ਜਦੋਂ ਪਤਾ ਲੱਗਾ ਵੀ ਹਾਂ ਏਦਾਂ ਆ ਏਦਾਂ ਆ, ਉਦੋਂ ਫਿਰ ਕਾਹਤੋਂ ਮਗਰ ਮਗਰ ਫਿਰਦੇ ਸੀ ਸਾਰਾ ਟੱਬਰ।
ਅੱਛਾ ਵੀ ਬੱਚੇ ਨੂੰ ਕਾਲਾ ਪੀ ਲਿਆ ਸੀ ਇਹਦੇ ਕਰਕੇ
ਹਾਂਜੀ।
ਹੋਣ ਤੋਂ ਪਹਿਲਾਂ ਹੀ।
ਹਾਂਜੀ।
How to invest with zero commission. Start by finding your favorite company. Then tap.
ਠੀਕ ਹੈ। ਤੇ ਫਿਰ ਤੁਹਾਨੂੰ ਮੈਂ ਦੱਸਦਾ ਵੀ ਲੋਕ ਇਹ ਕਹਿ ਰਹੇ ਨੇ ਵੀ ਇੰਨਾ ਟਾਈਮ ਰਹਿ ਕੇ ਵੀ ਇਹਨਾਂ ਦਾ ਇਹਨੂੰ ਪਤਾ ਲੱਗਿਆ ਵੀ ਨਸ਼ੇ ਕਰਦਾ, ਵੀ ਇਹ ਹੁਣ ਇਹ ਚੀਜ਼ ਤੁਸੀਂ ਕਾਹ ਤੋਂ ਕਹਿ ਰਹੇ ਹੋ?
ਭਾਈ ਉਦੋਂ ਕਹਿ ਦਿੰਦਾ ਸੀ ਨਾ ਲੈ ਨਾ ਲੈ, ਮੈਂ ਆਪ ਹੀ ਸੁਧਰ ਜੂੰਗਾ, ਆਪ ਹੀ ਸੁਧਰ ਜੂੰਗਾ। ਇਹ ਬੰਦਾ ਨਹੀਂ ਹਟਿਆ। ਜੇ ਹਟਣਾ ਹੁੰਦਾ ਭਾਜੀ ਹੁਣ ਵੀ, ਅੱਜ ਵੀ ਹਟ ਜਾਂਦਾ।
ਹੂੰ ਹੂੰ ਹੂੰ।
ਇਹ ਨਹੀਂ ਹਟਦਾ। ਅੱਜ ਵੀ ਕਰਦਾ ਹੀ ਆ ਉਹ, ਆਪਾਂ ਮੂੰਹ ਤੇ ਕਹਿੰਦੇ ਆ।
ਅੱਛਾ ਵੀ ਅੱਜ ਵੀ ਕਰਦਾ?
ਹਾਂ ਕਰਦਾ।
ਕਹਿ ਰਿਹਾ ਸੀ, ਕਹਿੰਦਾ ਮੈਂ ਦਿਹਾੜੀ ਜਾਨਾ।
ਮੈਨੂੰ ਲੋਕੀ ਦੱਸਦੇ, ਕੱਲ ਮੇਰੇ ਉੱਥੇ ਗਿਆ ਸੀ ਕਰਾਇਆ ਇਹ ਮਹੱਲੇ 'ਚ ਸੁੱਖਾ ਰਹਿੰਦਾ ਆ।
ਹੂੰ
ਕਹਿੰਦਾ ਉਰੇ ਆਈ, ਇਹਨੇ ਨਾ ਮੇਰੇ ਤੇ ਪਰਚਾ ਦਿੱਤਾ ਏਦਾਂ ਓਦਾਂ ਕਰਕੇ ਵੀ ਹਟਦੀ ਨੀ। ਜੇ ਤੈਨੂੰ ਇੰਨਾ ਹੀ ਡਰ ਆ ਫਿਰ ਤੂੰ ਹਟ ਜਾ।
ਹੂੰ ਹੂੰ
ਸੱਚ ਲੈ ਕੇ ਆਣਾ, ਤੂੰ ਸੱਚ ਵੀ ਬੋਲਣਾ ਮੂਹਰੇ, ਝੂਠ ਹੀ ਬੋਲੀ ਜਾਂਦਾ।
ਹੂੰ। ਇਹਦਾ ਮਤਲਬ ਭਾਈ ਇਹ ਗੱਲ ਵੀ ਕਹਿ ਰਿਹਾ ਸੀ, ਕਹਿੰਦਾ ਕਹਿੰਦਾ ਇਹਨੂੰ ਰਿਸ਼ਤੇਦਾਰੀ 'ਚ ਨਹੀਂ ਜਾਣਦੀ ਸੀ, ਕਹਿੰਦਾ ਆਪਦੀ ਰਿਸ਼ਤੇਦਾਰੀ 'ਚ ਲੈ ਜਾਂਦੀ ਸੀ ਪਰ ਘਰੇ ਨਹੀਂ ਆਉਣ ਦਿੰਦੀ ਸੀ ਕਹਿੰਦਾ।
ਉਹ ਭਾਈ ਝੂਠ ਬੋਲਦਾ, ਝੂਠ ਸਿਰੇ ਦਾ ਝੂਠ। ਇਹਦੇ ਇਹਦੇ ਕਰਕੇ ਤਾਂ ਮੈਂ ਨਾਲ ਜਾਂਦੀ ਰਹੀ ਆ। ਇਹਦੀ ਮੰਮੀ ਖੁਦ ਕਹਿੰਦੀ ਸੀ ਆਪ ਨਾਲ ਆ, ਕਹਿੰਦੀ ਅਸੀਂ ਨੀ ਇਹਨੂੰ ਲੈ ਕੇ ਜਾਣਾ। ਆਪਣੀ ਭੈਣ ਦੇ ਭਾਈ ਪੈਸੇ ਕੱਢ ਲਏ ਨੇ ਸਕੂਟਰੀ ਚੋਂ, ਭਾਬੀ ਦੇ ਕੱਢ ਲਏ।
ਹੂੰ।
ਉਹ ਮੈਨੂੰ ਦੱਸਦੀ ਸੀ ਆ ਕੇ ਵੀ ਕੱਢ ਲਿਆ ਪੈਸੇ।
ਕਹਿੰਦਾ ਵੀ ਕਹਿੰਦਾ ਮੈਨੂੰ ਕਹਿ ਰਹੀ ਸੀ ਵੀ।
ਕਹਿੰਦਾ ਰਿਸ਼ਤੇਦਾਰੀ ਚ ਨੀ। ਇਹ ਕਿੰਨਾ ਝੂਠ ਬੋਲਦਾ, ਇਹਦੀ ਮਾਸੀ ਨੂੰ ਪੁੱਛ ਲਓ, ਇਹਦੀ ਆਪਦੀ ਮਾਂ- ਇਹਦੀ ਮਾਂ ਤੋਂ ਪੁੱਛ ਲਓ ਕਿਉਂ ਨੀ ਆਣ ਦਿੰਦੀ ਸੀ। ਝੂਠ ਕਿੰਨਾ ਬੋਲਦਾ ਇਹ। ਮੇਰੇ ਤੋਂ ਬਿਨਾਂ ਪੁੱਛੇ ਵੀ ਚੱਲ ਜਾਂਦਾ ਸੀ, ਮੈਂ ਨੀ ਕਦੀ ਰੋਕਿਆ।
ਫਿਰ ਇਹ ਕਹਿੰਦਾ ਵੀ ਕਹਿੰਦਾ ਮੇਰੇ ਤੋਂ ਸਾਈਨ ਕਰਾ ਰਹੀ ਸੀ ਵੀ ਦੋ ਮਹੀਨੇ ਤੋਂ, ਕਹਿੰਦਾ ਵੀ ਉਹਦੇ ਵਿੱਚ ਲਿਖਿਆ ਸੀ ਵੀ ਮੈਂ ਦਸ ਲੱਖ ਦੇਣਾ।
ਵੀ ਪੂਜਾ ਨੂੰ।
ਆਹ ਤਾਂ ਭਾਈ ਗੱਲ ਹੀ ਨੀ ਪਤਾ, ਮੈਂ ਗੌਲਦੀ ਨੀ, ਮੈਨੂੰ ਗੱਲ ਹੀ ਨੀ ਪਤਾ।
ਪਤਾ ਨਹੀਂ, ਕਹਿੰਦਾ ਵੀ ਉਹ 'ਚ ਲਿਖਿਆ ਹੋਇਆ ਸੀ ਵੀ ਮੈਂ ਦਸ ਲੱਖ ਦੇਣਾ, ਕਹਿੰਦਾ ਮੈਂ ਇੰਨਾ ਮੇਰੇ
ਪਤਾ ਹੀ ਨੀ ਭਾਜੀ ਮੈਨੂੰ, ਮੈਂ ਵੀ ਕਾਹਤੇ ਤੁਹਾਨੂੰ ਕਹਿਣਾ ਜਦ ਮੈਨੂੰ ਇਹ ਗੱਲ ਦਾ ਹੀ ਨੀ ਪਤਾ ਨਾ, ਆਹ ਗੱਲ ਹੀ ਪਤਾ ਨੀ ਨਵੀਂ ਨਿਕਲ ਕੇ ਆਈ ਆ, ਮੈਨੂੰ ਨੀ ਪਤਾ ਭਾਜੀ, ਸੋਰੀ।
ਨਾ ਮੇਰੇ ਨਾਲ ਹੀ ਗੱਲ ਹੋਈ ਆ ਨਾ, ਮੇਰੇ ਨਾਲ ਹੀ ਗੱਲ ਹੋਈ ਆ, ਉਹ 'ਚ ਹੀ ਕਹਿੰਦਾ ਸੀ, ਕਹਿੰਦਾ ਉਹ 'ਤੇ ਲਿਖਿਆ ਹੋਇਆ ਸੀ ਵੀ ਦਸ ਲੱਖ ਦੇਣਾ।
ਕੀ ਲਿਖਿਆ ਸੀ?
ਕਹਿੰਦਾ ਵੀ ਉਹ 'ਤੇ ਲਿਖਿਆ ਹੋਇਆ ਸੀ ਵੀ ਮੈਂ ਪੂਜਾ ਦਾ ਦਸ ਲੱਖ ਦੇ।
ਪ੍ਰੂਫ ਲੈ ਕੇ ਆਉਣ ਨੂੰ ਕਿਹਾ ਇਸ ਗੱਲ ਦਾ, ਮੈਨੂੰ ਤਾਂ ਆਪ ਨੂੰ ਨੀ, ਮੈਨੂੰ ਤਾਂ ਆਪ ਹੁਣ ਪਤਾ ਲੱਗੀ ਹਾਂ ਗੱਲ ਭਾਜੀ।
ਹੂੰ
ਲੈ ਕੇ ਆਓ ਨਾ, ਮੈਨੂੰ ਤਾਂ ਆਪ ਨੂੰ ਨੀ ਪਤਾ ਇਸ ਗੱਲ ਦਾ।
ਹੂੰ, ਐਂ ਕਹਿ ਰਿਹਾ। ਕਹਿੰਦਾ ਇਹ ਤਾਂ ਬਾਹਰੋਂ ਖਾ ਕੇ ਆ ਜਾਂਦੀ ਸੀ, ਕਹਿੰਦਾ ਮੇਰਾ ਤਾਂ ਰੋਟੀ ਖਾਣ ਨੂੰ ਜੀ ਕਰਦਾ ਸੀ, ਇਦਾਂ ਬੋਲਿਆ ਉੱਤੇ।
ਓ ਹੋ ਹੋ, ਚਲੋ ਕੋਈ ਨੀ ਭਾਈ, ਠੀਕ ਆ।
ਬਾਕੀ
ਮੈਂ ਇੰਨਾ ਨੀ ਇਹਦਾ ਝੂਠ ਸੁਣ ਸਕਦੀ ਨਾ, ਮੇਰਾ ਇੰਨਾ ਦਿਮਾਗ ਕੰਮ ਕਰਦਾ ਜਿਹੜਾ ਮੈਂ ਇਹਨੂੰ ਕਵਾਂ।
ਇਹਨੇ
ਐਡਾ ਕੋਈ ਫੁੱਦੂ ਨੀ ਹੁੰਦਾ।
ਹੂੰ ਕਹਿੰਦਾ ਅਸੀਂ ਤਾਂ ਪੈਸਿਆਂ ਦਾ ਹਿਸਾਬ ਲੈਣਾ, ਕਹਿੰਦਾ ਇਹਦੇ ਕੋਲ ਅੱਠ ਲੱਖ ਆਇਆ, ਕਹਿੰਦਾ ਲੋਕਾਂ ਨੇ ਪਾਇਆ।
ਹਾਂ ਠੀਕ ਆ, ਪ੍ਰੂਫ ਲੈ ਕੇ ਆਓ।
ਕਹਿੰਦਾ ਲੋਕਾਂ ਦੀ ਕਹਿੰਦਾ ਮਿਹਨਤ ਦੀ ਕਮਾਈ ਸੀ।
ਹਾਂ ਹਾਂ ਹਾਂ, ਮੇਰੇ ਕੋਲ ਏਦਾਂ ਭਾਈ ਪਹਿਲਾਂ ਸੋਲਾਂ ਲੱਖ ਆਂਦਾ ਸੀ, ਮੈਂ ਬਾਹਰ ਨਾ ਕੋਠੀ ਪਾ ਲੈਂਦੀ।
ਹੂੰ ਹੂੰ
ਜੇ ਏਡੀ ਗੱਲ ਸੀਗੀ, ਮੈਂ ਉਦੋਂ ਦੇ ਪੈਸੇ ਨਾ ਲਾ ਲੈਂਦੀ ਕਿਤੇ।
ਹੂੰ ਕਹਿੰਦਾ ਮੇਰੇ ਕਹਿੰਦਾ ਮੇਰੀ ਕਹਿੰਦਾ ਚੈਨੀ ਵੀ ਲੈ ਗਈ, ਕਹਿੰਦਾ ਜਿਹੜਾ ਉਹਦਾ ਨਵਾਂ ਹਸਬੈਂਡ ਆ।
ਓਹੋ ਚੈਨੀ, ਇਹਨੂੰ ਪੁੱਛਿਓ ਪੈਸੇ ਲਾਏ ਉੱਤੇ ਕਦੀ?
ਹੂੰ ਕਹਿੰਦਾ ਮੇਰੇ ਤੋਂ ਚੈ- ਕਹਿੰਦਾ ਜਿਹੜਾ ਮੁੰਡੇ ਦੇ ਸਮਾਨ ਪਾਇਆ ਸੀ, ਕਹਿੰਦਾ ਮੇਰਾ ਸੀ ਚੈਨੀ ਚੂਨੀ ਸਾਰਾ।
ਵੇਚਦਾ ਸੀ ਭਾਈ ਚੀਜ਼ਾਂ ਘਰੋਂ। ਚਲੋ ਠੀਕ ਆ, ਇਹਦੇ ਸੀ, ਹਾਂ ਹਾਂ, ਚਲੋ ਸਹੀ ਆ, ਜੋ ਕਹੀ ਜਾਂਦਾ ਸਹੀ ਆ।
ਹੂੰ ਕਹਿੰਦਾ ਮੈਂ
ਮੈਨੂੰ ਹਾਸਾ ਆਉਂਦਾ ਇਹਦੀਆਂ ਗੱਲਾਂ ਤੇ।
ਕਹਿੰਦਾ ਮੇਰੇ ਤੋਂ ਕਹਿੰਦਾ ਸਾਰਾ ਕੁਝ ਲੈ ਗਈ, ਕਹਿੰਦਾ ਮੇਰਾ ਤਾਂ ਕਹਿੰਦਾ
ਆਹੋ ਆਹੋ, ਇਹਨੇ ਹੀ ਕਮਾਇਆ ਸੀ, ਇਹਨੇ ਹੀ ਪਾਇਆ ਸੀ, ਠੀਕ ਆ। ਮੈਨੂੰ ਹਾਸਾ ਭਾਈ ਨਾ ਮੇਰੇ ਨਾ ਹਾਸਾ ਆਉਂਦਾ ਨਾ ਕਢਾਓ।
ਕਹਿੰਦਾ ਵੀ ਸਾਰਾ ਕਹਿੰਦਾ ਮੇਰਾ ਤਾਂ ਕਹਿੰਦਾ ਖਹਿੜਾ ਸੁੱਟ ਗਿਆ ਤਾਂ ਐਂ ਕਹਿੰਦਾ।
ਓ ਹੋ ਹੋ, ਇਹ ਭਾਈ ਇੰਨੀ ਸਾਰਿਆਂ ਕੋ ਗੱਲ ਕੀਤੀ ਪਹਿਲਾਂ, ਮੇਰੀ ਤਾਂ ਕੋਈ, ਮੈਂ ਤਾਂ ਘਰੇ ਬੈਠੀ ਆ। ਇਹ ਪਤਾ ਨੀ ਇਹਨੂੰ ਕੀ ਹੋਇਆ, ਨਹਾ ਕੇ ਭਾਈ ਨਾਲ ਹੀ ਕੱਪੜੇ ਪਾ ਕੇ ਪਤਾ ਨੀ ਕਿੱਧਰ ਨੂੰ ਨਿਕਲ ਗਿਆ।
ਹੂੰ ਹੂੰ
ਮੈਂ ਕਿਹਾ ਘਰੇ ਆ ਹੀ ਜਾਣਾ, ਉੱਤੇ ਗਿਆ ਹੋਣਾ। ਇਹ ਬੰਦੇ ਨੇ ਨਾ ਇਹ ਰਾਤ ਨੂੰ ਨੀ ਵੜਿਆ, ਏਦਾਂ ਹੀ ਛੱਡ ਕੇ ਚਲ ਗਿਆ। ਭਾਈ ਜੇ ਇੰਨੀ ਹੁੰਦੀ ਟੈਨਸ਼ਨ ਘਰੇ ਨਾ ਆਉਂਦਾ।
ਹੂੰ ਹੂੰ
ਉਦੋਂ ਦੌੜ ਗਿਆ।
ਆਹੋ ਲੋਕ
ਉਦੋਂ ਵੀ ਆਪਣੀ।